ਕਾਰੋਬਾਰ ਹੋ ਗਿਆ ਜ਼ੀਰੋ ਪਰਸੈਂਟ।
ਅੱਜ ਦੇਖੋ ਨਾ, ਬਾਕੀ ਕੰਟਰੀਆਂ ਦੇ ਵਿੱਚ ਤਾਂ ਉੱਤੇ ਬਾਰਡਰ ਦੇ ਵਿੱਚ ਕੋਈ ਐਡਾ ਸੀਮਾ ਦੇ ਉੱਤੇ ਕੋਈ ਬੰਦੇ ਵੀ ਨਹੀਂ ਲੱਗੇ। ਪਤਾ ਨਹੀਂ ਇੱਥੋਂ ਦਾ ਪਾਕਿਸਤਾਨ ਤੇ ਭਾਰਤ ਦਾ ਮਾਹੌਲ ਕਿਹੋ ਜਿਹਾ, ਜਿਹੜਾ ਆਪਸੀ ਚੌਵੀ ਘੰਟੇ ਜੰਗ ਦਾ ਮਾਹੌਲ ਕਾਇਮ ਰੱਖਣਾ।
ਜੇ ਆਪਾਂ ਕਹੀਏ ਕਿ ਆਪਾਂ ਪਰੇਸ਼ਾਨੀ ਹੈ ਤਾਂ ਪਾਕਿਸਤਾਨ ਵੀ ਪਰੇਸ਼ਾਨ ਆ। ਇਸ ਲਈ ਜਿਹੜਾ ਆਮ ਮੁਲਕ ਆ, ਆਮ ਲੋਕ ਆ, ਜੰਗ ਦਾ ਸਭ ਤੋਂ ਵੱਡਾ ਅਸਰ ਉਹਨਾਂ ਤੇ ਹੀ ਪੈ ਰਿਹਾ।
ਇਸ ਟਾਈਮ ਉਹਨਾਂ ਨੂੰ ਆਪਣੇ ਰਾਸ਼ਨ ਦੀ ਵਿਪਤਾ ਪਈ ਹੋਈ ਹੈ।
ਕਿ ਜੰਗ ਦਾ ਜਿਹੜਾ ਮਾਹੌਲ ਆ, ਡਰ ਆ ਲੋਕਾਂ ਦੇ ਦਿਲਾਂ 'ਚ, ਤੇ ਉਹਦੇ ਕਾਰਨ ਲੋਕ ਬਾਹਰ ਨਹੀਂ ਨਿਕਲ ਰਹੇ, ਖਰੀਦੀ ਨਹੀਂ ਕਰ ਰਹੇ, ਤਾਂ ਅਸਰ ਤਾਂ ਪੈਂਦਾ ਹੀ।
ਜੰਗ ਬਿਲਕੁਲ ਨਹੀਂ ਹੋਣੀ ਚਾਹੀਦੀ ਜੀ, ਹੋਣੀ ਵੀ ਚਾਹੀਦੀ ਹੈ ਜੀ ਅਪ ਟੂ the mark, ਜਿਵੇਂ ਬਾਰਡਰਾਂ ਤੱਕ ਹੋਣੀ ਚਾਹੀਦੀ ਹੈ। ਜਿਹੜਾ ਲੋਕਲ ਸਿਵਿਲੀਅਨ ਹੈ, ਉਹਦਾ ਕੋਈ ਕਸੂਰ ਨਹੀਂ ਹੈਗਾ ਜੰਗ ਦੇ ਵਿੱਚ।
ਜਿਹੜਾ ਜੰਗ ਦਾ ਮਾਹੌਲ ਹੈ, ਇਹ ਤਾਂ ਬਾਰਡਰ ਤੱਕ ਰਵੇ ਤਾਂ ਜ਼ਿਆਦਾ ਹੀ ਸੀਮਤ ਹੈ। ਅਗਰ ਜੇ ਸ਼ਹਿਰਾਂ ਦੇ ਵਿੱਚ ਆਉਂਦਾ ਤੇ ਹਰ ਪਰਿਵਾਰ ਪੈਨਿਕ ਹੋ ਜਾਂਦਾ।
ਆਪਾਂ ਨੂੰ ਮੋਦੀ ਸਰਕਾਰ ਦੀ ਪੂਰੀ ਸਪੋਰਟ ਕਰਨੀ ਚਾਹੀਦੀ ਹੈ, ਜੋ ਮੇਰਾ ਖਿਆਲ ਹੈ ਹੁਣ ਤੱਕ। ਦੇਖੋ, ਜੰਗ ਕਿਸੇ ਚੀਜ਼ ਦਾ ਵੀ ਹੱਲ ਨਹੀਂ ਹੁੰਦਾ, ਪਰ ਕਈ ਵਾਰੀ ਨਾ ਜੀ ਛੋਟੇ ਮੋਟੇ ਐਕਸ਼ਨ ਹੈ ਲੈਣੇ ਪੈਂਦੇ ਹੈ, ਤੇ ਸਾਹਮਣੇ ਵਾਲਾ ਜੇ ਪਿਆਰ ਨਾਲ ਨਾ ਮੰਨੇ ਤਾਂ ਮਾੜਾ ਜਿਹਾ ਦਿਖਾਣਾ ਤਾਂ ਪੈਣਾ ਹੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਡਮ। ਜਿੱਦਾਂ ਕਿ ਸਭ ਨੂੰ ਪਤਾ ਹੀ ਹੈ, ਹੁਣ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਜਿਹਦੇ ਕਰਕੇ ਲੋਕਾਂ ਦੇ ਵਿੱਚ ਤਣਾਅ ਬਣੇ ਹੋਏ ਨੇ ਤੇ ਅੱਜਕੱਲ ਉਹਨਾਂ ਦੇ ਵਪਾਰਾਂ ਤੇ ਵੀ ਬਹੁਤ ਜ਼ਿਆਦਾ ਅਸਰ ਪੈ ਰਿਹਾ। ਤੇ ਆਓ ਗੱਲਬਾਤ ਕਰਦੇ ਹਾਂ ਇੱਥੇ ਦੇ ਕਾਰੋਬਾਰੀਆਂ ਦੇ ਨਾਲ। ਅ, ਜੰਗ ਦਾ ਮਾਹੌਲ ਬਣਿਆ ਹੋਇਆ ਹੈ ਤੇ ਇੱਥੇ ਅਸੀਂ ਦੇਖ ਸਕਦੇ ਹਾਂ ਕਿ ਲੋਕੀ ਬਹੁਤ ਜ਼ਿਆਦਾ ਡਰੇ ਹੋਏ ਨੇ, ਤੇ ਤੁਹਾਡੇ ਕਾਰੋਬਾਰ ਤੇ ਕੀ ਅਸਰ ਪਿਆ ਇਹਦਾ?
ਕਾਰੋਬਾਰ ਦਾ ਤਾਂ ਇੰਪੈਕਟ ਇਦਾਂ ਹੈ ਜੀ, ਕਾਰੋਬਾਰ ਹੋ ਗਿਆ ਜ਼ੀਰੋ ਪਰਸੈਂਟ ਤੇ ਕਸਟਮਰ ਜਿਹੜਾ ਸਾਡੇ ਕੋਲ, ਜਿਵੇਂ ਅਸੀਂ ਆਨਲਾਈਨ ਕਰਦੇ ਹਾਂ ਜਾਂ ਆਫਲਾਈਨ ਕਰਦੇ ਹਾਂ, ਇਸ ਟਾਈਮ ਉਹਨਾਂ ਨੂੰ ਆਪਣੇ ਰਾਸ਼ਨ ਦੀ ਵਿਪਤਾ ਪਈ ਹੋਈ ਹੈ। ਤੇ ਸਾਡਾ ਕੰਮ ਹੈਗਾ ਜਿਵੇਂ ਲੇਡੀਜ਼ ਸੂਟਸ ਦਾ, ਤੇ ਉਹ ਤਾਂ ਬਹੁਤ ਬਹੁਤ ਬਾਅਦ ਦੇ ਵਿੱਚ ਹੈ, ਤੇ ਇਸ ਕਰਕੇ ਕਸਟਮਰ ਦਾ ਇੰਪੈਕਟ ਤਾਂ ਜ਼ੀਰੋ ਹੈ। ਬਾਕੀ ਰਹੀ ਗੱਲ, ਇਸ ਟਾਈਮ ਲੋਕਾਂ ਨੂੰ ਆਪਣੀ ਜਾਨਾਂ ਦੇ ਖਤਰੇ ਹੈ ਤੇ ਸਰਕਾਰ ਨੂੰ ਥੋੜਾ ਜਿਹਾ ਹਰ ਪਾਸੇ ਮਤਲਬ ਦੇਖ ਕੇ ਚੱਲਣਾ ਚਾਹੀਦਾ ਵੀ ਹਰ ਬੰਦੇ ਦਾ ਵੀ ਮਤਲਬ ਹਰ ਬੰਦੇ ਬਾਰੇ ਸੋਚਣਾ ਚਾਹੀਦਾ ਵੀ ਕਿਸ ਤਰ੍ਹਾਂ ਨਾਲ ਵੀ ਉਹ ਆਪਣਾ ਜਿਹੜਾ ਰੁਜ਼ਗਾਰ ਆ, ਜਿਹੜੇ ਰੋਜ਼ ਕਮਾ ਕੇ ਰੋਜ਼ ਖਾਣ ਵਾਲੇ ਆ, ਉਹਨਾਂ ਦਾ ਇਸ ਟਾਈਮ ਬਹੁਤ ਜ਼ਿਆਦਾ ਔਖਾ ਹੈ।
ਤੇ ਤੁਹਾਨੂੰ ਕੀ ਲੱਗਦਾ ਹੈ, ਜੰਗ ਹੋਣੀ ਚਾਹੀਦੀ ਹੈ ਕਿ ਨਹੀਂ?
ਜੰਗ ਬਿਲਕੁਲ ਨਹੀਂ ਹੋਣੀ ਚਾਹੀਦੀ ਜੀ, ਹੋਣੀ ਵੀ ਚਾਹੀਦੀ ਹੈ ਜੀ ਅਪ ਟੂ the mark, ਜਿਵੇਂ ਬਾਰਡਰਾਂ ਤੱਕ ਹੋਣੀ ਚਾਹੀਦੀ ਹੈ। ਜਿਹੜਾ ਲੋਕਲ ਸਿਵਿਲੀਅਨ ਹੈ, ਉਹਦਾ ਕੋਈ ਕਸੂਰ ਨਹੀਂ ਹੈਗਾ ਜੰਗ ਦੇ ਵਿੱਚ। ਤੇ ਬਾਕੀ ਰਹੀ ਗੱਲ ਇਹ ਆਪਣੀ ਜਿਵੇਂ ਪੋਲੀਟੀਕਲ ਲੈਵਲ ਦੀਆਂ ਗੱਲਾਂ, ਇਹਦੇ ਵਿੱਚ ਸਾਨੂੰ ਮਤਲਬ ਕੋਈ ਇਨਵੋਲਵਮੈਂਟ ਨਹੀਂ, ਨਾ ਸਾਨੂੰ ਇੰਨਾ ਕੋਈ ਪਤਾ ਇਹਨਾਂ ਬਾਰੇ।
ਲੋਕਾਂ ਦਾ ਕਾਰੋਬਾਰ ਜਿਹੜਾ ਠੱਪ ਹੋ ਰਿਹਾ ਹੈ, ਤੁਸੀਂ ਕੀ ਕਹੋਗੇ?
ਇਸ ਤਰ੍ਹਾਂ ਜੀ, ਜਿਹੜੇ ਜੰਗ ਦਾ ਮਾਹੌਲ ਹੈ, ਇਹ ਤਾਂ ਬਾਰਡਰ ਤੱਕ ਰਵੇ ਤਾਂ ਜ਼ਿਆਦਾ ਹੀ ਸੀਮਤ ਹੈ। ਅਗਰ ਜੇ ਸ਼ਹਿਰਾਂ ਦੇ ਵਿੱਚ ਆਉਂਦਾ ਤੇ ਹਰ ਪਰਿਵਾਰ ਪੈਨਿਕ ਹੋ ਜਾਂਦਾ। ਲੋਕ ਆਪਣੇ ਜ਼ਰੂਰਤਾਂ ਦੀਆਂ ਚੀਜ਼ਾਂ ਲੈਣੀਆਂ ਸ਼ੁਰੂ ਕਰਤੀਆਂ ਔਰ ਸਾਰਾ ਸਮਾਜ ਹਿੱਲਿਆ ਪਿਆ ਔਰ ਹਰ ਪਰਿਵਾਰ ਇਸ ਗੱਲ ਤੋਂ ਚਿੰਤਤ ਹੈ ਔਰ ਦੁਖੀ ਹੈ। ਬੱਚਿਆਂ ਦੀਆਂ ਪੜ੍ਹਾਈਆਂ ਤੇ ਕਾਰੋਬਾਰ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋ ਰਿਹਾ, ਜਿਹਦੀ ਭਰਪਾਈ ਕਰਨੀ ਬਹੁਤ ਮੁਸ਼ਕਲ ਹੈ।
ਤੁਸੀਂ ਕੀ ਕਹਿੰਦੇ ਹੋ, ਜੰਗ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਨਹੀਂ ਜੀ, ਜੰਗ ਦਾ ਤਾਂ ਨਾਂ ਹੀ ਮਾੜਾ ਹੈ। ਜੰਗ ਜਿਹੜਾ ਆਪਸੀ ਮਿਲ ਵਰਤਨ ਹੈ। ਅੱਜ ਦੇਖੋ ਨਾ, ਬਾਕੀ ਕੰਟਰੀਆਂ ਦੇ ਵਿੱਚ ਤਾਂ ਉੱਥੇ ਬਾਰਡਰ ਦੇ ਵਿੱਚ ਕੋਈ ਐਡਾ ਸੀਮਾ ਦੇ ਉੱਤੇ ਕੋਈ ਬੰਦੇ ਵੀ ਨਹੀਂ ਲੱਗੇ। ਪਤਾ ਨਹੀਂ ਇੱਥੋਂ ਦਾ ਪਾਕਿਸਤਾਨ ਤੇ ਭਾਰਤ ਦਾ ਮਾਹੌਲ ਕਿਹੋ ਜਿਹਾ, ਜਿਹੜਾ ਆਪਸੀ ਚੌਵੀ ਘੰਟੇ ਜੰਗ ਦਾ ਮਾਹੌਲ ਕਾਇਮ ਰੱਖਣਾ, ਦਵੈਸ਼ ਈਰਖਾ ਪੈਦਾ ਕਰਨੀ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰਿਵਾਰਕ ਸੰਬੰਧ ਵਧੀਆ ਹੋਣੇ ਚਾਹੀਦੇ।
ਲੋਕਾਂ ਦੇ ਕਾਰੋਬਾਰ ਠੱਪ ਹੋ ਚੁੱਕੇ ਨੇ ਜਾਂ ਅੱਧੋ ਤੋਂ ਵੀ ਅੱਧ ਹੋ ਚੁੱਕੇ ਨੇ, ਤਾਂ ਤੁਹਾਡਾ ਉਹਦੇ ਉੱਤੇ ਕੀ ਕਹਿਣਾ?
ਮੈਡਮ ਦੇਖੋ ਜੀ, ਜਦੋਂ ਜੰਗ ਲੱਗਦੀ ਹੈ, ਸਾਰੇ ਲੋਕ ਡਰਦੇ ਆ, ਘਰਾਂ ਚੋਂ ਨਹੀਂ ਨਿਕਲ ਰਹੇ, ਤਾਂ ਸਾਰੇ ਇੱਥੇ ਪੂਰੇ ਪੰਜਾਬ 'ਚ ਵੀ, ਆਲ ਇੰਡੀਆ 'ਚ ਵੀ ਅਸਰ ਤਾਂ ਮੈਡਮ ਪੈਂਦਾ ਹੀ ਹੈ ਤੇ ਸਭ ਤੋਂ ਵੱਡਾ ਅਸਰ ਪੈਂਦਾ ਵੀ ਵਪਾਰਕ ਖੇਤਰਾਂ 'ਚ ਹੀ ਆ, ਕਿਉਂਕਿ ਜੰਗ ਦਾ ਜਿਹੜਾ ਮਾਹੌਲ ਆ, ਡਰ ਆ ਲੋਕਾਂ ਦੇ ਦਿਲਾਂ 'ਚ, ਤੇ ਉਹਦੇ ਕਾਰਨ ਲੋਕ ਬਾਹਰ ਨਹੀਂ ਨਿਕਲ ਰਹੇ, ਖਰੀਦੀ ਨਹੀਂ ਕਰ ਰਹੇ, ਤਾਂ ਅਸਰ ਤਾਂ ਪੈਂਦਾ ਹੀ ਹੈ।
ਹਾਂਜੀ। ਜੀ। ਤੇ ਸਰ, ਤੁਹਾਡਾ ਕੀ ਕਹਿਣਾ ਹੈ?
ਸੇਮ ਹੀ ਹੈ ਮੈਡਮ, ਫਰਕ ਤਾਂ ਪੈਂਦਾ ਹੀ ਹੈ। ਵਪਾਰ ਤੇ ਸਭ ਤੋਂ ਜ਼ਿਆਦਾ ਫਰਕ ਪੈਂਦਾ ਜੀ ਇਸ ਚੀਜ਼ ਦਾ।
ਤੇ ਸਰ, ਤੁਹਾਡਾ ਕੀ ਕਹਿਣਾ ਕਿ ਜੰਗ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ? ਜਿਵੇਂ ਲੋਕ ਬਹੁਤ ਜ਼ਿਆਦਾ ਡਰੇ ਹੋਏ ਨੇ, ਆਪਣੇ ਘਰਾਂ ਚੋਂ ਬਾਹਰ ਨਹੀਂ ਆ ਰਹੇ, ਬਲੈਕਆਊਟਸ ਦੇ ਟਾਈਮ ਤੇ ਵੀ ਕੋਈ ਲਾਈਟਸ ਵੀ ਨਹੀਂ ਔਨ ਹੋ ਰਹੀਆਂ ਹੁਣ ਤਾਂ ਤਾਂ ਉਹਦੇ ਉੱਤੇ ਤੁਹਾਡਾ ਕੀ ਕਹਿਣਾ ਕਿ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ?
ਮੈਮ, ਜੰਗ ਨਹੀਂ ਹੋਣੀ ਚਾਹੀਦੀ। ਜੰਗ ਕੋਈ ਹੱਲ ਹੀ ਹੈ ਨਹੀਂ ਗਾ ਜੀ। ਬੈਠ ਕੇ ਆਪਦਾ ਜਿਹੜੀ ਜ- ਗੱਲ ਬੈਠ ਕੇ ਹੋ ਜਾਣੀ, ਉਹ ਜੰਗ ਦਾ ਤਾਂ ਕੋਈ ਹੱਲ ਨਹੀਂ ਜੀ।
ਮੈਡਮ ਇੱਦਾਂ ਨਾ ਜੀ, ਜੰਗ ਹੋ ਰਹੀ ਆ, ਜੇ ਆਪਾਂ ਕਹੀਏ ਕਿ ਆਪਾਂ ਪਰੇਸ਼ਾਨੀ ਹੈ ਤਾਂ ਪਾਕਿਸਤਾਨ ਵੀ ਪਰੇਸ਼ਾਨ ਆ। ਇਸ ਲਈ ਜਿਹੜਾ ਆਮ ਮੁਲਕ ਆ, ਆਮ ਲੋਕ ਆ, ਜੰਗ ਦਾ ਸਭ ਤੋਂ ਵੱਡਾ ਅਸਰ ਉਹਨਾਂ ਤੇ ਹੀ ਪੈ ਰਿਹਾ। ਤਾਂ ਜਿਹੜੇ ਹੁਣ ਬਾਰਡਰ ਤੇ ਸਾਡੇ ਫੌਜੀ ਵੀਰ ਬੈਠੇ ਆ, ਉਹ ਵੀ ਸਾਡੀ ਚਲੋ ਰੱਖਿਆ ਕਰ ਰਹੇ ਆ, ਪਰ ਇੱਥੇ ਵੀ ਬਹੁਤ ਮਾਹੌਲ ਖਰਾਬ ਆ। ਇਸ ਲਈ ਚਾਹੇ ਉਹ ਦੇਸ਼ ਆ, ਚਾਹੇ ਇਹ ਦੇਸ਼ ਆ, ਕੋਈ ਵੀ ਗੱਲ ਆ ਟੇਬਲ ਤੇ ਬੈਠ ਕੇ ਕਰ ਲੈਣੀ ਚਾਹੀਦੀ ਆ, ਅਮਨ ਕਾਨੂੰਨ ਵ- ਰੱਖਣਾ ਚਾਹੀਦਾ, ਇੱਦਾਂ ਦਾ ਮਾਹੌਲ ਨਹੀਂ ਹੋਣਾ ਚਾਹੀਦਾ।
ਲੋਕਾਂ ਦਾ ਜਿਹੜਾ ਕਾਰੋਬਾਰ ਕਾਰੋਬਾਰ ਜਿਹੜਾ ਹੈ, ਉਹਦੇ ਤੇ ਕੀ ਅਸਰ ਪੈ ਰਿਹਾ ਹੈ?
ਵੀ ਕਾਰੋਬਾਰ ਤੇ ਫੁੱਲ ਫਲੈਜ ਬਹੁਤ ਬੁਰਾ ਅਸਰ ਹੈ। ਬਹੁਤ ਸ਼ਾਂਤੀ ਦਾ ਮਾਹੌਲ ਹੈ, ਤੁਸੀਂ ਦੇਖੋ, ਪਰ ਹੁਣ ਕੋਈ ਗੱਲ ਨਹੀਂ, ਜੋ ਵੀ ਹੈ ਸਾਰਿਆਂ ਨਾਲ ਹੈ। ਆਪਾਂ ਨੂੰ ਮੋਦੀ ਸਰਕਾਰ ਦੀ ਪੂਰੀ ਸਪੋਰਟ ਕਰਨੀ ਚਾਹੀਦੀ ਹੈ, ਜੋ ਮੇਰਾ ਖਿਆਲ ਹੈ ਹੁਣ ਤੱਕ।
ਤੁਹਾਡੇ ਕਾਰੋਬਾਰ ਤੇ ਕਿੰਨਾ ਕੁ ਅਸਰ ਪਿਆ?
ਵੀ ਕਾਰੋਬਾਰ ਤੇ ਬਹੁਤ ਅਸਰ ਹੈ, ਫਿਲਹਾਲ ਤਾਂ ਸ਼ਾਂਤੀ ਹੈ।
ਅੱਛਾ, ਕੋਈ ਗਾਹਕ ਨਹੀਂ?
ਨਹੀਂ ਜੀ, ਬਹੁਤ ਸ਼ਾਂਤੀ ਦਾ ਮਾਹੌਲ ਹੈ। ਪੂਰਾ ਪੰਜਾਬ ਦਾ ਹੀ ਬਹੁਤ ਮਾੜਾ ਹਾਲ ਹੈ, ਵਪਾਰ ਦਾ ਬਹੁਤ ਮਾੜਾ ਹਾਲ ਹੈ। ਬਾਕੀ ਕੋਈ ਗੱਲ ਨਹੀਂ, ਦੇਖਦੇ ਹਾਂ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਕਿ ਜੰਗ ਹੋਣੀ ਚਾਹੀਦੀ ਕਿ ਨਹੀਂ?
ਦੇਖੋ, ਜੰਗ ਕਿਸੇ ਚੀਜ਼ ਦਾ ਵੀ ਹੱਲ ਨਹੀਂ ਹੁੰਦਾ, ਪਰ ਕਈ ਵਾਰੀ ਨਾ ਜੀ ਛੋਟੇ-ਮੋਟੇ ਐਕਸ਼ਨ ਲੈਣੇ ਪੈਂਦੇ ਐ, ਤੇ ਸਾਹਮਣੇ ਵਾਲਾ ਜੇ ਪਿਆਰ ਨਾਲ ਨਾ ਮੰਨੇ ਤਾਂ ਮਾੜਾ ਜਿਹਾ ਦਿਖਾਣਾ ਤਾਂ ਪੈਣਾ ਹੀ ਅੱਖ। ਤੇ ਇਸ ਲਈ ਮੋਦੀ ਸਰਕਾਰ ਨੇ ਜੋ ਐਕਸ਼ਨ ਲਿੱਤਾ, ਉਹ ਥੋੜ੍ਹਾ ਜ਼ਰੂਰੀ ਸੀ। ਬਾਕੀ ਕੋਈ ਗੱਲ ਨਹੀਂ, ਇੰਟਰਨੈਸ਼ਨਲ ਹੈਗੀਆਂ ਮਾਰਕੀਟ, ਆਪੇ ਸਾਂਭਣਗੀਆਂ। ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ, ਇੰਨੀ ਜੰਗ ਹੋਣ ਨਹੀਂ ਦਿੰਦਾ ਮੋਦੀ, ਇਹ ਡਰਾਉਣਾ ਜ਼ਰੂਰੀ ਸੀ।
ਜਿੱਦਾਂ ਕਿ ਅੱਜ ਅਸੀਂ ਆਮ ਜਨਤਾ ਦੇ ਪੁਆਇੰਟ ਆਫ View ਸੁਣੇ ਜੰਗ ਦੇ ਉੱਤੇ, ਤਾਂ ਤੁਹਾਡਾ ਕੀ ਕਹਿਣਾ ਪਲੀਜ਼ ਕਮੈਂਟਾਂ 'ਚ ਦੱਸੋ।